ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਇੱਕ 34-35 ਸਾਲ ਦਾ ਨੌਜਵਾਨ ਜਿਹੜਾ ਕਿ ਕਾਫੀ ਉਦਾਸ ਲੱਗ ਰਿਹਾ, ਜਿਵੇਂ ਬਹੁਤ ਰੋ ਕੇ ਹਟਿਆ ਹੁੰਦਾ, ਤੇ ਉਹਦੇ ਕੱਪੜੇ ਆ ਜਿਹੜੇ ਕਾਫੀ ਮੈਲੇ ਹੁੰਦੇ ਆ। ਇੱਕ 32 ਕੁ ਸਾਲ ਦੀ ਔਰਤ ਜਿਹੜੀ ਕਿ ਉਹਦੀ ਪਤਨੀ ਆ, ਉਹਨੂੰ ਫਰਸ਼ 'ਤੇ ਪਾ ਕੇ ਹਸਪਤਾਲ ਦੇ ਬਾਹਰ ਬੈਠਾ ਆਪ ਤੇ ਉਹ ਫਰਸ਼ 'ਤੇ ਪਈ ਆ, ਜਿਵੇਂ ਉਹ ਬੇਹੋਸ਼ ਹੁੰਦੀ ਆ, ਤੇ ਆਪ ਬਹੁਤ ਉੱਚੀ ਉੱਚੀ ਰੋ ਰਿਹਾ ਹੁੰਦਾ। ਲੋਕ ਉੱਥੋਂ ਦੀ ਲੰਘਦੇ ਆ, ਉਹਦੇ ਵੱਲ ਵੇਖਦੇ ਆ ਤੇ ਫਿਰ ਆਪੋ ਆਪਣੇ ਕੰਮਾਂ ਨੂੰ ਚਲੇ ਜਾਂਦੇ ਆ। ਕੋਈ ਉਹਨੂੰ ਇਹ ਨਹੀਂ ਪੁੱਛਦਾ ਵੀ ਤੂੰ ਰੋ ਕਿਉਂ ਰਿਹਾ। ਤੇ ਉਹ ਬੈਠਾ ਬੈਠਾ ਹਰ ਇੱਕ ਨੂੰ ਕਹਿੰਦਾ ਕਿ ਪਲੀਜ਼ ਕੋਈ ਮੇਰੀ ਮਦਦ ਕਰ ਦਿਓ, ਪਲੀਜ਼ ਮੇਰੀ ਕੋਈ ਮਦਦ ਕਰ ਦਿਓ, ਪਰ ਕੋਈ ਵੀ ਉਹਦੇ ਕੋਲ ਨਹੀਂ ਖੜਦਾ ਹੈਗਾ। ਉਹਨੂੰ ਕਾਫੀ ਟਾਈਮ ਹੋ ਜਾਂਦਾ ਇਸ ਤਰ੍ਹਾਂ ਬੈਠੇ ਨੂੰ। ਸ਼ਾਮ ਦਾ ਸਮਾਂ ਹੁੰਦਾ ਤੇ ਹਸਪਤਾਲ ਦੇ ਜਿਹੜੇ ਡਾਕਟਰ ਹੁੰਦੇ ਨੇ ਉਹ ਆਪਣੀ ਡਿਊਟੀ ਤੋਂ ਬਾਹਰ ਜਾ ਰਹੇ ਹੁੰਦੇ ਆ। ਬਾਹਰ ਜਾਂਦੇ ਤੇ ਇੱਕ ਕੁੜੀ ਜਿਹਦੀ ਉਮਰ 27-28 ਸਾਲ ਆ, ਬਹੁਤ ਸੋਹਣੀ ਸੁਨੱਖੀ ਕੁੜੀ ਆ, ਡਾਕਟਰ ਆ, ਚਿੱਟੇ ਉਹਦੇ ਕੱਪੜੇ ਪਾਏ ਆ ਡਾਕਟਰ ਵਾਲੇ ਤੇ ਪਰਸ ਪਾਇਆ, ਉਹ ਜਾ ਰਹੀ ਆ। ਉਹ ਨਾ ਅਚਾਨਕ ਵੇਖਦੀ ਆ ਇੱਕ ਮੁੰਡਾ ਰੋ ਰਿਹਾ ਜਿਵੇਂ, ਉਹਨੂੰ ਰੋਂਦੇ ਨੂੰ ਵੇਖ ਕੇ ਉਹਦੇ ਕੋਲ ਆਉਂਦੀ ਆ ਤੇ ਉਹਨੂੰ ਕਹਿੰਦੀ ਕਿ ਕੀ ਹੋ ਗਿਆ ਵੀਰੇ, ਵੀ ਤੁਸੀਂ ਰੋ ਕਿਉਂ ਰਹੇ ਹੋ? ਤਾਂ ਜਿਹੜਾ ਉਹ ਮੁੰਡਾ ਹੁੰਦਾ ਉਹ ਕਹਿੰਦਾ ਕਿ ਡਾਕਟਰ ਸਾਹਿਬ, ਇਹ ਮੇਰੇ ਘਰ ਵਾਲੀ ਆ, ਇਹਦੀ ਹਾਲਤ ਬਹੁਤ ਖਰਾਬ ਆ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਇਹਦਾ ਇਲਾਜ ਕਰਾਉਣਾ ਚਾਹੁੰਦਾ। ਚਲੋ ਉਹ ਡਾਕਟਰ ਆ ਜਿਹੜੀ ਉਹ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਸ ਮੁੰਡੇ ਵੱਲ ਵੇਖਦੀ ਆ। ਉਸ ਮੁੰਡੇ ਦੇ ਹੱਥ 'ਤੇ ਇੱਕ ਟੈਟੂ ਬਣਿਆ ਹੋਇਆ ਸੀ। ਉਹ ਡਾਕਟਰ ਆ ਜਿਹੜੀ ਉਹ ਆਪਣੇ ਹੱਥ ਵੱਲ ਵੇਖਦੀ ਆ ਤੇ ਉਸ ਮੁੰਡੇ ਦੇ ਹੱਥ ਵੱਲ ਵੇਖਦੀ ਆ ਤੇ ਦੋਨੋਂ ਟੈਟੂ ਨੂੰ ਵੇਖ ਕੇ ਉਹ ਹੈਰਾਨ ਰਹਿ ਜਾਂਦੀ ਆ। ਤੇ ਉਹ ਉਸ ਮੁੰਡੇ ਨੂੰ ਜੋ ਕਹਿੰਦੀ ਆ, ਕੌਣ ਸੀ ਉਹ ਡਾਕਟਰ ਤੇ ਕੌਣ ਸੀ ਉਹ ਮੁੰਡਾ, ਇਸ ਪੂਰੀ ਕਹਾਣੀ ਦਾ ਸੱਚ ਜਾਣਨ ਲਈ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਕਹਾਣੀ ਨੂੰ ਜ਼ਰੂਰ ਸੁਣਿਓ, ਫਿਰ ਤੁਹਾਨੂੰ ਪਤਾ ਲੱਗੂਗਾ। ਇੱਕ ਪਿੰਡ ਦੇ ਵਿੱਚ ਇੱਕ ਜੋੜਾ ਰਹਿੰਦਾ ਗਾ। ਉਸ ਜੋੜੇ ਦੇ ਦੋ ਬੱਚੇ ਨੇ, ਬੇਟਾ ਵੱਡਾ ਤੇ ਬੇਟੀ ਛੋਟੀ ਆ। ਘਰ ਦੇ ਵਿੱਚ ਕਾਫੀ ਗਰੀਬੀ ਆ। ਉਹ ਆਪਣੇ ਬੱਚਿਆਂ ਨੂੰ ਪੜ੍ਹਾ ਤਾਂ ਰਹੇ ਆ, ਪਰ ਸਰਕਾਰੀ ਸਕੂਲ ਦੇ ਵਿੱਚ ਪੜ੍ਹਾ ਰਹੇ ਆ। ਬੇਟਾ ਉਹ 10-12 ਸਾਲ ਦਾ ਤੇ ਬੇਟੀ ਹੈ ਜਿਹੜੀ ਉਹ 6 ਸਾਲ ਦੀ ਆ। ਚਲੋ ਬੱਚੇ ਪੜ੍ਹਨ ਜਾਂਦੇ ਆ ਤੇ ਉਹਨਾਂ ਦੇ ਮੰਮੀ ਪਾਪਾ ਜਿਹੜੇ ਉਹ ਦਿਹਾੜੀ ਮਜ਼ਦੂਰੀ ਕਰਕੇ ਆਪਦਾ ਟਾਈਮ ਪਾਸ ਕਰ ਰਹੇ ਆ। ਇੱਕ ਦਿਨ ਨਾ ਉੱਥੇ ਨੇੜਲੇ ਪਿੰਡ ਦੇ ਵਿੱਚ ਇੱਕ ਮੇਲਾ ਲੱਗਿਆ ਹੁੰਦਾ ਤੇ ਬੱਚਿਆਂ ਦਾ ਪਿਓ ਆ ਜਿਹੜਾ ਉਹ ਆਪਣੇ ਦੋਨਾਂ ਬੱਚਿਆਂ ਨੂੰ ਮੇਲੇ 'ਤੇ ਲੈ ਜਾਂਦਾ। ਕੁੜੀ ਦਾ ਨਾਮ ਰੀਨੂ ਆ ਤੇ ਮੁੰਡੇ ਦਾ ਨਾਮ ਰਵੀ ਆ। ਦੋਨਾਂ ਭੈਣ ਭਰਾਵਾਂ ਦੇ ਉਹਨਾਂ ਨੇ ਆਰ ਤੇ ਰਾਰੇ 'ਤੇ ਨਾਮ ਰੱਖੇ ਹੁੰਦੇ ਆ, ਰੀਨੂ ਤੇ ਰਵੀ। ਚਲੋ ਰੀਨੂ ਤੇ ਰਵੀ ਦਾ ਡੈਡੀ ਉਹਨਾਂ ਨੂੰ ਦੋਨਾਂ ਨੂੰ ਉਂਗਲ ਫੜਦਾ ਤੇ ਮੇਲੇ 'ਤੇ ਲੈ ਜਾਂਦਾ, ਕਿਉਂਕਿ ਬੱਚੇ ਕਾਫੀ ਦਿਨਾਂ ਦੀ ਜਿੱਦ ਕਰ ਰਹੇ ਸੀ ਕਿ ਨਾਲ ਦੇ ਪਿੰਡ ਜਿਹੜਾ ਮੇਲਾ ਲੱਗਦਾ ਅਸੀਂ ਵੀ ਜਾਣਾ।
ਮੇਲੇ 'ਤੇ ਜਾਂਦੇ ਆ ਬੱਚੇ, ਮੇਲਾ ਵੇਖਦੇ ਆ। ਉਹਦੇ ਪਿਓ ਕੋਲ ਕੋਈ ਜ਼ਿਆਦਾ ਪੈਸੇ ਤਾਂ ਨਹੀਂ ਹੁੰਦੇ, ਉਹਦੇ ਬੱਚੇ ਆ ਜਿਹੜੇ ਚੀਜ਼ਾਂ ਮੰਗਦੇ ਆ, ਪਰ ਜਿਹੜਾ ਉਹਦਾ ਪਿਓ ਆ ਨਾ, ਉਹ ਅੱਗੇ ਲੰਘਿਆ ਜਾਂਦਾ ਅਤੇ ਅੱਗੇ ਨਾ ਇੱਕ ਟੈਟੂ ਬਣਾਉਣ ਵਾਲਾ ਬੈਠਾ ਹੁੰਦਾ। ਉਹ ਕੀ ਕਰਦਾ, ਉਹਦਾ ਵੈਸੇ ਜੀਅ ਕਰਦਾ ਕਿ ਮੈਂ ਆਪਣੇ ਬੱਚਿਆਂ ਦੀ ਬਾਂਹ ਦੇ ਉੱਤੇ, ਹੱਥ ਦੇ ਉੱਤੇ ਟੈਟੂ ਬਣਵਾਵਾਂ। ਉਹ ਆਪਣੇ ਦੋਨਾਂ ਬੱਚਿਆਂ ਦੇ ਹੱਥ 'ਤੇ ਟੈਟੂ ਬਣਵਾ ਦਿੰਦਾ। ਇੱਕੋ ਜਿਹਾ ਉਹ ਫੁੱਲ ਬਣਾਉਂਦਾ, ਛੋਟਾ ਜਿਹਾ ਫੁੱਲ, ਅਤੇ ਉਹ 'ਤੇ ਲਿਖਿਆ, ਮੁੰਡੇ ਦੇ ਜਿਹੜਾ ਹੱਥ ਆ ਉਹ 'ਤੇ ਲਿਖਿਆ ਹੁੰਦਾ ਵੀਰਾ, ਅਤੇ ਜਿਹੜਾ ਕੁੜੀ ਦਾ ਹੱਥ ਆ ਉਹ 'ਤੇ ਲਿਖਿਆ ਹੁੰਦਾ ਭੈਣ, ਵੀਰ ਭੈਣ ਲਿਖਿਆ ਹੁੰਦਾ, ਵੀ ਭੈਣ ਭਰਾ ਲਿਖਿਆ ਹੁੰਦਾ। ਅਤੇ ਉਹ ਨਾ ਆਪਣੇ ਦੋਨਾਂ ਬੱਚਿਆਂ ਨੂੰ ਕਹਿੰਦਾ ਵੀ ਦੋਨਾਂ ਦੇ ਹੱਥ ਜੋੜ ਕੇ ਵੀ ਆਹ ਦੇਖੋ, ਤੁਸੀਂ ਭੈਣ ਭਰਾ ਹੋ, ਰੱਬ ਨਾ ਕਰੇ ਹੈ ਨਾ ਵੱਡੇ ਹੋ ਕੇ ਤੁਸੀਂ ਇੱਕ ਦੂਜੇ ਨਾਲ ਗੁੱਸੇ ਹੋ ਜਾਓ ਜਾਂ ਤੁਸੀਂ ਆਉਣੋਂ ਜਾਣੋਂ ਹਟ ਜਾਓ, ਤਾਂ ਤੁਸੀਂ ਇਹ ਟੈਟੂ ਦੇਖ ਕੇ ਜ਼ਰੂਰ ਮਤਲਬ ਇੱਕ ਦੂਜੇ ਨੂੰ ਯਾਦ ਕਰਨਾ। ਵੀ ਜਦੋਂ ਭਰਾ ਆਪਦਾ ਟੈਟੂ ਦੇਖੂਗਾ ਹੈ ਨਾ, ਰਵੀ ਦੇਖੂਗਾ ਤਾਂ ਇਹ ਆਪਦੀ ਭੈਣ ਨੂੰ ਯਾਦ ਕਰੂਗਾ, ਜਦੋਂ ਰੀਨੂ ਦੇਖੂਗੀ ਤਾਂ ਉਹ ਆਪਦੇ ਭਰਾ ਨੂੰ ਯਾਦ ਕਰੂਗੀ। ਅਤੇ ਚਲੋ ਬੱਚੇ ਆ ਜਿਹੜੇ ਟੈਟੂ ਬਣਵਾ ਕੇ ਖੁਸ਼ ਹੁੰਦੇ ਆ। ਅਤੇ ਉਸ ਤੋਂ ਬਾਅਦ ਚਲੋ ਮੇਲੇ ਦੇ ਵਿੱਚ ਘੁੰਮਦੇ ਫਿਰਦੇ ਨਾ ਕਾਫੀ ਹਨੇਰਾ ਹੋ ਜਾਂਦਾ, ਅਤੇ ਉਹ ਦੋਨੋਂ ਜਣੇ ਆ ਜਿਹੜੇ ਆਪਦੇ ਡੈਡੀ ਨੂੰ ਕਹਿੰਦੇ ਆ, ਪਾਪਾ ਨੂੰ, ਵੀ ਪਾਪਾ ਹੁਣ ਤਾਂ ਹਨੇਰਾ ਹੋ ਗਿਆ, ਚਲੋ ਘਰੇ ਚੱਲੀਏ। ਚਲੋ ਉਹਨਾਂ ਦਾ ਪਿਓ ਉਹਨਾਂ ਨੂੰ ਵਾਪਸ ਲੈ ਆਉਂਦਾ ਅਤੇ ਮੇਲੇ ਤੋਂ ਆ ਕੇ ਉਹ ਬੜੇ ਖੁਸ਼ ਹੁੰਦੇ ਆ। ਉਹ ਦੋਨੋਂ ਆਪਣੀ ਮਾਂ ਨੂੰ ਆਪਣੇ ਹੱਥ 'ਤੇ ਬਣੇ ਹੋਏ ਟੈਟੂ ਵਿਖਾਉਂਦੇ ਆ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਅਤੇ ਇੱਕ ਦਿਨ ਜਿਹੜਾ ਰੀਨੂ ਅਤੇ ਰਵੀ ਦਾ ਡੈਡੀ ਆ, ਉਹ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਅੱਜ ਬੱਚਿਆਂ ਨੂੰ ਸਕੂਲ ਨਾ ਭੇਜ, ਵੀ ਆਪਾਂ ਨਾ ਬਾਹਰ ਜਾ ਕੇ ਆਉਣਾ ਕਿਤੇ, ਵੀ ਕੰਮ ਮਿਲਿਆ ਆਪਾਂ ਨੂੰ, ਦੋਨੇ ਚੱਲਾਂਗੇ, ਵੀ ਆਪਾਂ ਨੂੰ ਉੱਥੇ 2-3 ਦਿਨ ਲੱਗਣਗੇ ਅਤੇ ਬੱਚੇ ਇਕੱਲੇ ਕਿਹਦੇ ਕੋਲ ਰਹਿਣਗੇ। ਚਲੋ ਰੀਨੂ ਅਤੇ ਰਵੀ ਨੂੰ ਛੁੱਟੀ ਕਰਾ ਕੇ ਦੋਨੋਂ ਜੀਅ ਆ ਜਿਹੜੇ ਉਹ ਆਪਣੇ ਪਿੰਡ ਤੋਂ ਕਾਫੀ ਦੂਰ, 40-50 ਕਿਲੋਮੀਟਰ ਦੂਰ ਕਿਤੇ ਲੇਬਰ ਦਾ ਕੰਮ ਚੱਲ ਰਿਹਾ ਹੁੰਦਾ, ਉੱਥੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਉੱਥੇ ਵਾਹਵਾ ਪੈਸਾ ਬਣੂ। ਚਲੋ ਉਹ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਆ ਅਤੇ ਉਹਨਾਂ ਨੂੰ ਗਿਆਂ ਨੂੰ 3-4 ਦਿਨ ਹੋ ਜਾਂਦੇ ਆ ਅਤੇ ਉੱਥੇ ਨਾ ਮੌਸਮ ਖਰਾਬ ਹੋ ਜਾਂਦਾ, ਕਾਫੀ ਜ਼ਿਆਦਾ ਮੀਂਹ ਪੈ ਜਾਂਦਾ ਅਤੇ ਹੜ੍ਹ ਆ ਜਾਂਦੇ ਆ, ਕਿਉਂਕਿ ਜਿਹੜਾ ਉਹ ਇਲਾਕਾ ਸੀ ਦਰਿਆਈ ਇਲਾਕਾ ਸੀ ਅਤੇ ਮੀਂਹ ਪੈਣ ਕਰਕੇ ਜਦੋਂ ਹੜ੍ਹ ਆ ਗਏ, ਹੜ੍ਹਾਂ ਦਾ ਪਾਣੀ ਇੰਨੇ ਕੁ ਤੇਜ਼ ਵਹਾਅ ਨਾਲ ਆਇਆ ਵੀ ਜਿੰਨੇ ਵੀ ਉੱਥੇ ਲੋਕ ਸੀ ਉਹ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਗਏ। ਹੁਣ ਜਿਹੜੀ ਰੀਨੂ ਆ ਉਹ ਛੋਟੀ ਸੀ, ਉਹ ਜਦੋਂ ਪਾਣੀ ਆਇਆ ਉਹ ਤੋਂ ਆਪਦੇ ਮਾਂ ਪਿਓ ਦੀ ਜਿਹੜੀ ਬਾਂਹ ਸੀ ਉਹ ਛੁੱਟ ਜਾਂਦੀ ਆ, ਉਹ ਪਾਣੀ ਦੇ ਵਿੱਚ ਰੁੜ ਜਾਂਦੀ ਆ। ਹਾਲਾਂਕਿ ਰਵੀ ਨੇ ਆਪਣੇ ਪਿਓ ਨੂੰ ਘੁੱਟ ਕੇ ਫੜਿਆ ਸੀਗਾ ਅਤੇ ਉਹਦਾ ਪਿਓ ਕਿਵੇਂ ਨਾ ਕਿਵੇਂ ਪਾਣੀ ਦੇ ਵਿੱਚੋਂ ਨਿਕਲ ਆਉਂਦਾ। ਉਸ ਤੋਂ ਬਾਅਦ ਉਹ ਆਪਣੇ ਘਰ ਵਾਲੀ ਨੂੰ ਅਤੇ ਬੇਟੀ ਨੂੰ ਹੈ ਨਾ ਕਿਸੇ ਸੁੱਕੇ ਥਾਂ 'ਤੇ ਬਿਠਾ ਕੇ ਆਪਣੀ ਬੇਟੀ ਦੀ ਭਾਲ ਕਰਦਾ। ਚਲੋ ਉਹ ਕਾਫੀ ਆਸੇ-ਪਾਸੇ ਲੱਭਦਾ ਪਰ ਉਹਦੀ ਬੇਟੀ ਨਹੀਂ ਮਿਲਦੀ, ਕਿਉਂਕਿ ਦਰਿਆ ਦੇ ਵਿੱਚੋਂ ਇੰਨੀ ਕੁ ਪਾਣੀ ਦੀ ਛੱਲ ਆਈ ਸੀ, ਫਲੱਡ ਆਇਆ ਸੀ ਕਿ ਉਹ ਬਹੁਤ ਸਾਰੀਆਂ ਚੀਜ਼ਾਂ ਨੂੰ, ਬੰਦਿਆਂ ਨੂੰ, ਪਸ਼ੂਆਂ ਨੂੰ ਰੋੜ੍ਹ ਕੇ ਲੈ ਗਿਆ ਸੀ ਅਤੇ ਜਿਹੜੀ ਰੀਨੂ ਆ ਉਹ ਵੀ ਉਸੇ ਪਾਣੀ ਦੇ ਵਿੱਚ ਰੁੜ ਜਾਂਦੀ ਆ।
ਸਾਰਾ ਪਰਿਵਾਰ ਰੋਂਦਾ, ਜਿਨ੍ਹਾਂ ਦੇ ਪਸ਼ੂ ਰੁੜ ਗਏ ਉਹ ਵੀ ਰੋਂਦੇ ਆ, ਜਿਨ੍ਹਾਂ ਦੀਆਂ ਚੀਜ਼ਾਂ ਰੁੜ ਗਈਆਂ, ਜਿਨ੍ਹਾਂ ਦੇ ਬੰਦੇ ਰੁੜ ਗਏ, ਬੱਚੇ ਰੁੜ ਗਏ। ਚਲੋ ਉੱਥੇ ਕਾਫੀ ਰੌਲਾ ਰੱਪਾ ਪੈ ਜਾਂਦਾ। 2 ਦਿਨਾਂ ਬਾਅਦ ਪ੍ਰਸ਼ਾਸਨ ਆ ਜਿਹੜਾ ਹੈ ਨਾ, ਉਹ ਸਾਰੇ ਜਿਹੜੇ ਉੱਥੇ ਲੋਕ ਹੁੰਦੇ ਆ ਉਹਨਾਂ ਨੂੰ ਬਚਾ ਕੇ ਉਹਨਾਂ ਜਿੱਥੇ ਜਿਹੜਾ ਕੋਈ ਜਿੱਥੋਂ ਦਾ ਹੁੰਦਾ ਉੱਥੇ ਛੱਡ ਦਿੰਦੇ ਆ, ਜਾਂ ਜਿਹੜੇ ਉੱਥੋਂ ਦੇ ਲੋਕ ਹੁੰਦੇ ਆ ਉਹਨਾਂ ਨੂੰ ਕਿਸੇ ਸੁਰੱਖਿਅਤ ਥਾਵਾਂ 'ਤੇ ਛੱਡ ਆਉਂਦੇ ਆ। ਹੁਣ ਰੀਨੂ ਨੂੰ ਭਾਲਦੇ ਭਾਲਦੇ ਉਹਦੇ ਮਾਂ ਪਿਓ ਥੱਕ ਚੁੱਕੇ ਸੀ। ਉਹ ਆਪਣੀ ਬੇਟੀ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੇ ਸੀ, ਪਰ ਪ੍ਰਸ਼ਾਸਨ ਆ ਉਹਨਾਂ ਨੂੰ ਬਿਠਾ ਕੇ ਲੈ ਜਾਂਦਾ ਅਤੇ ਉਹਨਾਂ ਨੂੰ ਕਹਿੰਦੇ ਵੀ ਤੁਹਾਡੀ ਬੱਚੀ ਨੂੰ ਅਸੀਂ ਭਾਲਾਂਗੇ। ਚਲੋ ਮਾਂ ਪਿਓ ਨੂੰ ਆਸ ਹੁੰਦੀ ਆ ਹੈ ਨਾ ਵੀ ਅੱਜ ਨਹੀਂ ਤਾਂ ਕੱਲ੍ਹ ਕੀ ਆ ਸਾਡੀ ਬੇਟੀ ਮਿਲ ਜੇ। ਕਾਫੀ ਸਮੇਂ ਤੱਕ ਉਹ ਆਪਣੀ ਬੇਟੀ ਨੂੰ ਉਡੀਕਦੇ ਆ, ਪਰ ਹੁਣ ਉਹ ਸਾਰਾ ਪਰਿਵਾਰ ਇਹ ਮੰਨ ਲੈਂਦਾ ਵੀ ਸਾਡੀ ਕੁੜੀ ਹੈ ਜਿਹੜੀ ਉਹ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਗਈ ਆ ਅਤੇ ਉਹਦੀ ਮੌਤ ਹੋ ਗਈ ਆ। ਇਹ ਸਦਮਾ ਜਿਹੜਾ ਇਹ ਸਾਰੇ ਪਰਿਵਾਰ ਨੂੰ ਲੱਗਦਾ। ਜਿਹੜਾ ਰਵੀ ਆ ਉਹ ਆਪਣੀ ਭੈਣ ਨੂੰ ਯਾਦ ਕਰਦਾ, ਪਰ ਉਹ ਛੋਟਾ ਹੁੰਦਾ, ਉਹ ਗੱਲ ਭੁੱਲਦਾ ਤਾਂ ਹੈ ਨਹੀਂ, ਪਰ ਇੰਨੀ ਉਹ ਦਿਲ 'ਤੇ ਵੀ ਨਹੀਂ ਲਾਉਂਦਾ। ਅਤੇ ਇਸੇ ਸਦਮੇ ਦੇ ਵਿੱਚ ਰੀਨੂ ਦਾ ਪਿਓ ਆ ਜਿਹੜਾ ਉਹ 2 ਕੁ ਮਹੀਨਿਆਂ ਬਾਅਦ ਹੀ ਰੱਬ ਨੂੰ ਪਿਆਰਾ ਹੋ ਜਾਂਦਾ, ਕਿਉਂਕਿ ਉਹਨੂੰ ਆਪਣੀ ਬੇਟੀ ਦੇ ਗੁੰਮ ਹੋਣ ਦਾ ਬਹੁਤ ਸਦਮਾ ਲੱਗਦਾ। ਹੁਣ ਰਹਿ ਜਾਂਦੇ ਆ ਰਵੀ ਅਤੇ ਉਹਦੀ ਮਾਂ। ਚਲੋ ਰਵੀ ਦੀ ਮਾਂ ਆਪਣੇ ਆਪ ਨੂੰ ਥੋੜ੍ਹਾ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦੀ ਆ ਵੀ ਮੈਂ ਆਪਣੇ ਪੁੱਤਰ ਨੂੰ ਪਾਲਣਾ ਹੈ ਨਾ, ਇਹਨੂੰ ਪੜ੍ਹਾਉਣਾ ਗਾ, ਵੀ ਹੁਣ ਜੋ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਚਲੋ ਸਮਾਂ ਗੁਜ਼ਰਿਆ ਅਤੇ ਇੱਕ ਸਾਲ ਹੋ ਜਾਂਦਾ ਅਤੇ ਇੱਕ ਸਾਲ ਬਾਅਦ ਰਵੀ ਦੀ ਮਾਂ ਜਿਹੜੀ ਉਹ ਅਚਾਨਕ ਬਿਮਾਰ ਹੋ ਜਾਂਦੀ ਆ। ਜਦੋਂ ਨੂੰ ਹੈ ਨਾ ਉਹਦੇ ਇਲਾਜ ਦਾ ਟਾਈਮ ਆਉਂਦਾ, ਕੋਈ ਨਾ ਕੋਈ ਆਂਢ ਗੁਆਂਢ ਵਾਲੇ ਚਲੋ ਉਹਨੂੰ ਇਕੱਠੇ ਕਰਕੇ ਪੈਸੇ ਹੈ ਨਾ ਇਲਾਜ ਵਾਸਤੇ ਹਸਪਤਾਲ ਲੈ ਕੇ ਜਾਂਦੇ ਆ, ਤਾਂ ਡਾਕਟਰ ਆ ਜਿਹੜੇ ਉਹ ਦੱਸ ਦਿੰਦੇ ਆ ਵੀ ਇਹਨਾਂ ਨੂੰ ਕਿਸੇ ਚੀਜ਼ ਦਾ ਸਦਮਾ ਲੱਗਿਆ ਹੋਇਆ। ਉਸ ਸਦਮੇ ਦੇ ਕਾਰਨ ਮਤਲਬ ਇਹਨਾਂ ਨੇ ਇੰਨਾ ਉਹ ਸਦਮਾ ਆਪਣੇ ਦਿਲ 'ਤੇ ਲਾਇਆ ਵੀ ਇਹਨਾਂ ਦੇ ਪੇਟ ਦੇ ਵਿੱਚ ਟਿਊਮਰ ਬਣ ਗਿਆ। ਕਿਉਂਕਿ ਜਿਹੜੀ ਰੀਨੂ ਅਤੇ ਰਵੀ ਦੀ ਮਾਂ ਸੀ, ਉਹਨੇ ਮਤਲਬ ਆਪਣਾ ਬਿਲਕੁਲ ਵੀ ਧਿਆਨ ਰੱਖਣਾ ਛੱਡਤਾ ਸੀ। ਇੱਕ ਹੌਕਾ ਉਹਦੇ ਅੰਦਰ ਬਹਿ ਗਿਆ ਸੀ। ਉਸੇ ਹੌਕੇ ਨੇ ਉਹਨੂੰ ਕੈਂਸਰ ਵਰਗੀ ਬਿਮਾਰੀ ਦਾ ਜਿਹੜਾ ਮਰੀਜ਼ ਬਣਾ ਤਾ, ਬਿਮਾਰੀ ਲੱਗ ਗਈ ਉਹਨੂੰ। ਅਤੇ ਹੁਣ ਡਾਕਟਰ ਕਹਿੰਦੇ ਆ ਵੀ ਜਿਹੜਾ ਇਹਨਾਂ ਦਾ ਕੈਂਸਰ ਆ ਉਹ ਫੋਰਥ ਸਟੇਜ ਦੇ ਵਿੱਚ ਪਹੁੰਚ ਚੁੱਕਿਆ ਅਤੇ ਇਹਨਾਂ ਦਾ ਕੋਈ ਇਲਾਜ ਨਹੀਂ, ਬਸ ਕੁਦਰਤ ਦੇ ਤੌਰ 'ਤੇ ਇਹ ਜਿੰਨਾ ਟਾਈਮ ਜਿਉਂਦੇ ਆ ਉਨਾ ਟਾਈਮ ਰਹਿਣਗੇ। ਚਲੋ ਸਾਰੇ ਹੈ ਨਾ ਜੋ ਵੀ ਆਂਢ ਗੁਆਂਢ ਦੇ ਲੋਕ ਹੁੰਦੇ ਆ ਪਿੰਡ ਦੇ, ਉਹਨਾਂ ਨੂੰ ਦੁੱਖ ਹੁੰਦਾ। ਜਿਹੜੇ ਪੈਸੇ ਇਕੱਠੇ ਕਰੇ ਹੁੰਦੇ ਆ ਉਹਨਾਂ ਦੇ ਪਰਿਵਾਰ ਵਾਸਤੇ ਥੋੜ੍ਹੀ ਬਹੁਤੀ ਮਦਦ ਕਰਦੇ ਆ। ਅਤੇ ਚਲੋ ਸਮਾਂ ਗੁਜ਼ਰਦਾ ਰਹਿੰਦਾ ਅਤੇ 2 ਮਹੀਨਿਆਂ ਬਾਅਦ ਰਵੀ ਦੀ ਮਾਂ ਦੀ ਮੌਤ ਹੋ ਜਾਂਦੀ ਆ। ਘਰ ਦੇ ਵਿੱਚ ਪੂਰਾ ਹੈ ਨਾ ਸੋਗ ਪੈ ਜਾਂਦਾ, ਲੋਕ ਰਿਸ਼ਤੇਦਾਰ ਆਉਂਦੇ ਆ। ਚਲੋ ਰਵੀ ਦੇ ਹੱਥੋਂ ਉਹਦੀ ਮਾਂ ਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਂਦਾ। ਰਵੀ ਆਪਣੀ ਮਾਂ ਨੂੰ ਬੜਾ ਰੋਂਦਾ, ਆਪਣੇ ਪਿਓ ਨੂੰ ਅਤੇ ਆਪਣੀ ਭੈਣ ਨੂੰ ਯਾਦ ਕਰ ਕਰਕੇ ਵੀ ਉਹਦੀਆਂ ਧਾਹਾਂ ਨਿਕਲ ਜਾਂਦੀਆਂ। ਸਾਰੇ ਰਿਸ਼ਤੇਦਾਰ ਅਤੇ ਦੋਸਤ ਉਹਨੂੰ ਵਰਾਉਣ ਦੀ ਕੋਸ਼ਿਸ਼ ਕਰਦੇ ਆ। ਚਲੋ ਅੱਜ ਹੋਰ ਸਵੇਰੇ ਹੋਰ, ਜਿਹੜਾ ਰਵੀ ਆ ਉਹ ਇਸ ਦੁੱਖ ਦੇ ਵਿੱਚੋਂ ਨਿਕਲਣ ਲੱਗਦਾ। ਭਾਵੇਂ ਕਿ ਉਹ ਪੂਰੇ ਤੌਰ 'ਤੇ ਨਹੀਂ ਭੁੱਲ ਸਕਦਾ, ਆਪਣੇ ਮਾਂ ਪਿਓ ਨੂੰ ਯਾਦ ਕਰਦਾ, ਭੈਣ ਨੂੰ, ਪਰ ਸਾਰਾ ਦਿਨ ਤਾਂ ਹੈ ਨਾ ਬੰਦਾ ਨਾ ਦੁੱਖ ਲੈ ਕੇ ਬੈਠਾ ਰਹਿੰਦਾ, ਨਾ ਸੁੱਖ ਲੈ ਕੇ ਬੈਠਾ ਰਹਿੰਦਾ।
ਹੁਣ ਭੁੱਖ ਲੱਗਦੀ ਸੀ, ਕੰਮ ਕਰਨਾ ਪੈਣਾ ਸੀ, ਢਿੱਡ ਸੀ, ਹੋਰ ਵੀ ਜ਼ਿੰਮੇਵਾਰੀਆਂ ਸੀ, ਕਿਉਂਕਿ ਆਪਣੇ ਆਪ ਨੂੰ ਸੰਭਾਲਣਾ ਇੱਕ ਉਸ ਬੱਚੇ ਲਈ ਜਿਹੜਾ ਬੱਚਾ ਸਿਰਫ 13-14 ਸਾਲ ਦਾ, ਕਿੰਨੀ ਔਖੀ ਗੱਲ ਆ। ਚਲੋ ਸਕੂਲੋਂ ਉਹਦੀ ਪੜ੍ਹਾਈ ਹੈ ਜਿਹੜੀ ਛੁੱਟ ਜਾਂਦੀ ਹੈ ਅਤੇ ਉਹ ਦਿਹਾੜੀ ਮਜ਼ਦੂਰੀ ਕਰਨ ਲੱਗ ਜਾਂਦਾ। ਕਰਦੇ ਕਰਾਉਂਦੇ 6-7 ਸਾਲ ਗੁਜ਼ਰ ਜਾਂਦੇ ਆ ਅਤੇ ਜਿਹੜਾ ਰਵੀ ਆ ਉਹ ਜਵਾਨ ਹੋ ਜਾਂਦਾ ਅਤੇ ਉਸ ਤੋਂ ਬਾਅਦ ਉਹ ਸ਼ਹਿਰ ਕਿਸੇ ਫੈਕਟਰੀ ਦੇ ਵਿੱਚ ਦਿਹਾੜੀ 'ਤੇ ਲੇਬਰ ਦਾ ਕੰਮ ਕਰਨ ਲੱਗ ਜਾਂਦਾ। ਚਲੋ ਕੰਮ ਕਰਦੇ ਆ ਉਹਨੂੰ 2-3 ਸਾਲ ਉੱਥੇ ਬੀਤ ਜਾਂਦੇ ਆ ਅਤੇ ਉਸ ਤੋਂ ਬਾਅਦ ਉਸੇ ਫੈਕਟਰੀ ਦੇ ਵਿੱਚ ਕੰਮ ਕਰਦੀ ਇੱਕ ਗਰੀਬ ਘਰ ਦੀ ਕੁੜੀ ਹੁੰਦੀ ਆ, ਉਹਨੂੰ ਉਹ ਪਸੰਦ ਕਰ ਲੈਂਦਾ, ਕਿਉਂਕਿ ਉਹ ਨਰਮ ਸੁਭਾਅ ਦਾ ਸੀ, ਕੁੜੀ ਵੀ ਉਹਦੇ ਨਾਲ ਗੱਲਬਾਤ ਕਰਦੀ ਸੀ ਅਤੇ ਇੱਕ ਦੂਜੇ ਨੂੰ ਪਸੰਦ ਕਰਦੇ ਆ। ਚਲੋ ਦੋਨਾਂ ਦਾ ਵਿਆਹ ਹੋ ਜਾਂਦਾ, ਕਿਉਂਕਿ ਕੁੜੀ ਦੇ ਘਰ ਵਾਲਿਆਂ ਨੂੰ ਵੀ ਇਹ ਸੀ ਵੀ ਮੁੰਡਾ ਕਮਾਊ ਆ, ਮਿਹਨਤੀ ਆ, ਬਾਕੀ ਦੁੱਖਾਂ ਦਾ ਮਾਰਿਆ, ਕਿਉਂਕਿ ਰਵੀ ਨੇ ਉਸ ਕੁੜੀ ਨੂੰ ਅਤੇ ਉਹਦੇ ਪਰਿਵਾਰ ਨੂੰ ਆਪਣੇ ਬਾਰੇ ਸਾਰਾ ਕੁਛ ਦੱਸਤਾ ਸੀ। ਬਾਕੀ ਕੁੜੀ ਦੇ ਪਰਿਵਾਰ ਨੂੰ ਇਹ ਸੀ ਵੀ ਆਪਾਂ ਕਿਹੜਾ ਬਾਹਲੇ ਧਨਾੜ ਆ ਵੀ ਇਹੋ ਜਿਹਾ ਕੋਈ ਮੁੰਡਾ ਲੱਭਣਾ ਗਾ, ਚਲੋ ਮੁੰਡਾ ਮਿਲ ਗਿਆ ਅਤੇ ਵਧੀਆ ਗੱਲ ਆ। ਚਲੋ ਉਹਦਾ ਵਿਆਹ ਹੋ ਜਾਂਦਾ ਰਵੀ ਦਾ। ਘਰ ਵਾਲੀ ਹੁੰਦੀ ਆ, ਉਹਦਾ ਨਾਮ ਪੂਜਾ ਹੁੰਦਾ। ਪੂਜਾ ਆ ਕੇ ਰਵੀ ਦਾ ਘਰ ਸੰਭਾਲ ਲੈਂਦੀ ਆ। ਦੋਨੋਂ ਜੀ ਮਿਹਨਤੀ ਸੀ, ਫੈਕਟਰੀ 'ਚ ਵੀ ਕੰਮ ਕਰਦੇ ਆ ਅਤੇ ਚਲੋ ਘਰ ਵੀ ਵਧੀਆ ਸੰਭਾਲਦੀ ਆ। ਚਲੋ ਸਮਾਂ ਗੁਜ਼ਰਦਾ ਅਤੇ ਉੱਧਰ ਜਿਹੜੀ ਰੀਨੂ ਹੁੰਦੀ ਆ, ਹੜ੍ਹਾਂ ਦੇ ਵਿੱਚ ਰੀਨੂ ਆ ਜਿਹੜੀ ਉਹ ਰੁੜ ਜਾਂਦੀ ਆ ਅਤੇ ਰੁੜ ਕੇ ਨਾ ਉਹ ਕਿਸੇ ਅਜਿਹੀ ਥਾਂ 'ਤੇ ਜਾਂਦੀ ਆ, ਜਦੋਂ ਹੁਣ ਕਿਤੇ ਵੀ ਹੈ ਨਾ ਪਾਣੀ ਜਾਂਦਾ, ਪਾਣੀ ਜਾ ਕੇ ਜਿਹੜੀਆਂ ਭਾਰੀ ਚੀਜ਼ਾਂ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਜਾ ਕੇ ਅੜਕ ਜਾਂਦੀਆਂ ਨੇ, ਕਿਤੇ ਰੁਕ ਜਾਂਦੀਆਂ ਨੇ। ਜਦੋਂ ਹੜ੍ਹਾਂ ਦਾ ਪਾਣੀ ਸੁੱਕਦਾ, ਇੱਕਦਮ ਜਾਂਦਾ ਢਾਲ ਵੱਲ ਜਾਂਦਾ ਅਤੇ ਉਹ ਸੁੱਕ ਜਾਂਦਾ, ਅਤੇ ਜਿਹੜੀ ਰੀਨੂ ਆ ਉਹ ਹੜ੍ਹਾਂ ਦੇ ਪਾਣੀ ਦੇ ਵਿੱਚੋਂ ਹੀ ਕਿਸੇ ਨੂੰ ਮਿਲ ਜਾਂਦੀ ਆ। ਜਿਹੜੇ ਸੁਰੱਖਿਆ ਕਰਮਚਾਰੀ ਹੁੰਦੇ ਨੇ, ਹੜ੍ਹਾਂ ਦੇ ਵਿੱਚ ਕੰਮ ਕਰਦੇ ਨੇ, ਜਿਹੜੀਆਂ ਹੈ ਨਾ ਸਮਾਜ ਸੇਵੀ ਸੰਸਥਾਵਾਂ ਜਾਂ ਪ੍ਰਸ਼ਾਸਨ ਦੇ ਬੰਦੇ ਆ, ਉਹ ਰੀਨੂ ਨੂੰ ਕੱਢ ਲੈਂਦੇ ਆ। ਰੀਨੂ ਜਿਹੜੀ ਉਹ ਹਸਪਤਾਲ ਦੇ ਵਿੱਚ ਦਾਖਲ ਰੱਖੀ ਜਾਂਦੀ ਆ ਅਤੇ ਇੱਕ ਹਫ਼ਤੇ ਬਾਅਦ ਰੀਨੂ ਠੀਕ ਹੋ ਜਾਂਦੀ ਆ। ਹੁਣ ਰੀਨੂ ਬਾਰੇ ਕਿਸੇ ਨੂੰ ਕੁਛ ਨਹੀਂ ਸੀ ਪਤਾ, ਨਾ ਉਹਦੇ ਮਾਂ ਪਿਓ ਬਾਰੇ ਪਤਾ ਸੀ। ਅਤੇ ਚਲੋ ਉੱਥੇ ਹੈ ਨਾ ਪੁਲਿਸ ਥਾਣੇ ਦੇ ਵਿੱਚ ਉਹਨੂੰ ਲਿਜਾਇਆ ਜਾਂਦਾ ਅਤੇ ਉਸ ਤੋਂ ਬਾਅਦ ਇੱਕ ਆਸ਼ਰਮ ਦੇ ਵਿੱਚ ਭੇਜ ਦਿੱਤਾ ਜਾਂਦਾ, ਅਨਾਥ ਆਸ਼ਰਮ ਦੇ ਵਿੱਚ। ਰੀਨੂ ਆ ਜਿਹੜੀ ਆਸ਼ਰਮ ਦੇ ਵਿੱਚ ਰਹਿੰਦੀ ਆ, ਆਪਣੇ ਮਾਂ ਪਿਓ ਨੂੰ ਯਾਦ ਕਰਦੀ ਆ, ਪਰ ਉਹਨੂੰ ਆਪਣੇ ਮਾਂ ਪਿਓ ਬਾਰੇ ਕੁਛ ਵੀ ਨਹੀਂ ਪਤਾ ਹੁੰਦਾ, ਇਸ ਲਈ ਉਹਨੂੰ ਉੱਥੇ ਰਹਿਣਾ ਪੈਂਦਾ। ਅਤੇ ਉਸੇ ਆਸ਼ਰਮ ਦੇ ਵਿੱਚੋਂ ਇੱਕ ਬਹੁਤ ਅਮੀਰ ਜੋੜਾ ਆਉਂਦਾ ਅਤੇ ਉਹਨਾਂ ਦੇ ਕੋਈ ਬੱਚਾ ਨਹੀਂ ਹੁੰਦਾ, ਉਹ ਬੱਚਾ ਗੋਦ ਲੈਣਾ ਚਾਹੁੰਦੇ ਹੁੰਦੇ ਆ। ਉਹ ਉਹਨਾਂ ਨੂੰ ਰੀਨੂ ਪਸੰਦ ਆ ਜਾਂਦੀ ਆ, ਕਿਉਂਕਿ ਰੀਨੂ ਬੜੀ ਸੋਹਣੀ ਹੁੰਦੀ ਆ ਅਤੇ ਉਹ ਚਾਹੁੰਦੇ ਵੀ ਸੀ ਵੀ ਅਸੀਂ ਇੱਕ ਬੇਟੀ ਨੂੰ ਗੋਦ ਲਈਏ। ਤਾਂ ਜਿਹੜਾ ਉਹ ਜੋੜਾ ਗਾ, ਅਮੀਰ ਜੋੜਾ, ਉਹ ਰੀਨੂ ਨੂੰ ਗੋਦ ਲੈ ਲੈਂਦਾ ਅਤੇ ਵਧੀਆ ਸਕੂਲ 'ਚ ਪੜ੍ਹਨ ਲਾ ਦਿੰਦਾ। ਉੱਧਰ ਰੀਨੂ ਮੁਟਿਆਰ ਹੋ ਰਹੀ ਸੀ, ਉੱਧਰ ਉਹਦਾ ਭਰਾ ਦੇ ਨਾਲ ਜੋ ਵਾਪਰਿਆ ਹੈ ਨਾ, ਜੋ ਵੀ ਉਹਦੀ ਜ਼ਿੰਦਗੀ 'ਚ, ਇਹਦਾ ਵਿਆਹ ਹੋ ਜਾਂਦਾ ਅਤੇ ਰੀਨੂ ਆ ਜਿਹੜੀ ਉਹ ਪੜ੍ਹਾਈ ਦੇ ਵਿੱਚ ਇੰਨੀ ਹੁਸ਼ਿਆਰ ਹੁੰਦੀ ਆ ਵੀ ਉਹ ਪੜ੍ਹ ਲਿਖ ਕੇ MBBS ਕਰ ਲੈਂਦੀ ਆ ਅਤੇ ਡਾਕਟਰ ਬਣ ਜਾਂਦੀ ਆ। ਪਰ ਉਹ ਆਪਣੇ ਹੱਥ 'ਤੇ ਬਣੇ ਟੈਟੂ ਨੂੰ ਬਹੁਤ ਵਾਰ ਦੇਖਦੀ ਆ। ਇੱਧਰੋਂ ਰਵੀ ਸੀ, ਉਹ ਵੀ ਆਪਣੇ ਹੱਥ 'ਤੇ ਬਣੇ ਟੈਟੂ ਨੂੰ ਵੇਖਦਾ ਰਹਿੰਦਾ ਸੀ ਅਤੇ ਆਪਣੀ ਭੈਣ ਨੂੰ ਯਾਦ ਕਰਦਾ ਸੀ।
ਚਲੋ ਸਮਾਂ ਗੁਜ਼ਰਦਾ। ਹੁਣ ਇੱਧਰ ਰਵੀ ਆ ਜਿਹੜਾ, ਉਹਦੇ ਘਰ ਵਾਲੀ ਆ ਜਿਹੜੀ, ਉਹ ਵਧੀਆ ਘਰ ਸੰਭਾਲਦੀ ਆ ਅਤੇ 2-3 ਸਾਲਾਂ ਦੇ ਵਿੱਚ ਉਹਨਾਂ ਦੇ ਦੋ ਬੱਚੇ ਹੋ ਜਾਂਦੇ ਆ, ਇੱਕ ਬੇਟਾ ਅਤੇ ਇੱਕ ਬੇਟੀ। ਹੁਣ ਜਿਹੜਾ ਰਵੀ ਆ, ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਬੱਚਿਆਂ ਨੂੰ ਸੰਭਾਲ, ਵੀ ਬਾਹਰੋਂ ਕਮਾਈ ਮੈਂ ਆਪੇ ਕਰ ਲੂੰ। ਚਲੋ ਫੈਕਟਰੀ 'ਚ ਜਾਂਦਾ, ਘਰ ਦਾ ਗੁਜ਼ਾਰਾ ਵਧੀਆ ਚੱਲਦਾ ਹੁੰਦਾ ਅਤੇ ਅਚਾਨਕ ਜਿਹੜੀ ਰਵੀ ਦੇ ਘਰ ਵਾਲੀ ਆ, ਉਹਦੀ ਤਬੀਅਤ ਆ ਜਿਹੜੀ ਖਰਾਬ ਹੋਣ ਲੱਗ ਜਾਂਦੀ ਆ ਅਤੇ ਉਹ ਇੱਕ ਦੋ ਡਾਕਟਰਾਂ ਨੂੰ ਦਿਖਾਉਂਦਾ, ਡਾਕਟਰਾਂ ਨੂੰ ਉਹਦੀ ਬਿਮਾਰੀ ਸਮਝ ਨਹੀਂ ਆਉਂਦੀ। ਚਲੋ ਉਹਨੇ ਕਾਫੀ ਪੈਸਾ ਲਾਤਾ, ਜਿੰਨੀ ਕੁ ਉਹਦੀ ਕਮਾਈ ਸੀ ਉਹਨੇ ਕਾਫੀ ਪੈਸਾ ਲਾਇਆ ਅਤੇ ਉਸ ਤੋਂ ਬਾਅਦ ਉਹ ਜ਼ਿਆਦਾ ਸੀਰੀਅਸ ਹੋ ਜਾਂਦੀ ਆ ਅਤੇ ਹਸਪਤਾਲ ਵਾਲੇ ਉਹਨੂੰ ਕਹਿੰਦੇ ਆ ਵੀ ਜੇ ਤੂੰ ਪੈਸੇ ਦੇਵੇਂਗਾ ਤਾਂ ਤੇਰੇ ਘਰ ਵਾਲੀ ਦਾ ਇਲਾਜ ਹੋਊਗਾ, ਅਦਰਵਾਈਜ਼ ਨਹੀਂ। ਇਸ ਕਰਕੇ ਹਸਪਤਾਲ ਵਾਲੇ ਉਹਨੂੰ ਬਾਹਰ ਕੱਢ ਦਿੰਦੇ ਆ ਅਤੇ ਹੁਣ ਰਵੀ ਆ ਜਿਹੜਾ ਆਪਣੀ ਘਰ ਵਾਲੀ ਨੂੰ ਲੈ ਕੇ ਕਿਸੇ ਹੋਰ ਹਸਪਤਾਲ ਦੇ ਜਾਂਦਾ, ਉਹ ਵੀ ਕੱਢ ਦਿੰਦੇ ਆ, ਕਿਉਂਕਿ ਪੈਸਿਆਂ ਤੋਂ ਬਿਨਾਂ ਕੌਣ ਪੁੱਛਦਾ। ਜਦੋਂ ਹੁਣ ਉਹਨੂੰ ਐਂ ਲੱਗਦਾ ਵੀ ਮੈਂ ਬੇਵੱਸ ਹੋ ਗਿਆ, ਤਾਂ ਸ਼ਹਿਰ ਦੇ ਬਹੁਤ ਵੱਡੇ ਹਸਪਤਾਲ ਦੇ ਗੇਟ 'ਚ ਆ ਕੇ ਉਹ ਆਪਣੀ ਪਤਨੀ ਨੂੰ ਉੱਥੇ ਲਟਾ ਦਿੰਦਾ ਅਤੇ ਉਹਨੂੰ ਇਹ ਹੁੰਦਾ ਵੀ ਉੱਥੇ ਤਕੜੇ ਤਕੜੇ ਲੋਕ ਆਉਂਦੇ ਆ, ਹੈ ਨਾ, ਵੀ ਉਹਨਾਂ ਨੂੰ ਲੋਕਾਂ ਨੂੰ ਜਿਨ੍ਹਾਂ ਨੂੰ ਬਿਮਾਰੀਆਂ ਹੁੰਦੀਆਂ ਉਹੀ ਹਸਪਤਾਲ 'ਚ ਆਉਂਦੇ ਆ ਅਤੇ ਉਹਨਾਂ ਨੂੰ ਪਤਾ ਹੁੰਦਾ ਵੀ ਬਿਮਾਰੀਆਂ ਦਾ ਇਲਾਜ ਕਿੰਨਾ ਮਹਿੰਗਾ, ਵੀ ਮੈਂ ਕਿਸੇ ਤੋਂ ਭਾਵੇਂ ਮੈਨੂੰ ਭੀਖ ਮੰਗਣੀ ਪੈ ਜੇ, ਵੀ ਮੈਂ ਆਪਦੇ ਘਰ ਵਾਲੀ ਦੀ ਜਾਨ ਬਚਾ ਲੂੰ। ਚਲੋ ਉਹ ਕੀ ਕਰਦਾ, ਉੱਥੇ ਬੈਠਾ ਹੈ ਨਾ, ਮਦਦ ਮੰਗ ਰਿਹਾ ਹੁੰਦਾ, ਪਰ ਇਸ ਤਰ੍ਹਾਂ ਕਿਹਨੇ ਮਦਦ ਕਰਨੀ ਸੀ। ਤਾਂ ਜਿਹੜੀ ਉਹ ਕੁੜੀ ਡਾਕਟਰ ਆਉਂਦੀ ਆ, ਡਾਕਟਰ ਆ ਕੇ ਵੇਖਦੀ ਆ ਵੀ ਇਹ ਰੋ ਰਿਹਾ। ਉਹ ਕਹਿੰਦੀ ਵੀ ਵੀਰੇ ਕੀ ਗੱਲ ਹੋ ਗਈ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਉਹ ਦੱਸਦਾ ਵੀ ਇਹ ਮੇਰੇ ਘਰ ਵਾਲੀ ਆ, ਇਹਨੂੰ ਗੰਭੀਰ ਬਿਮਾਰੀ ਆ, ਜਿਹੜੇ ਪੈਸੇ ਸੀ ਉਹ ਮੈਂ ਇਹਦੇ ਇਲਾਜ 'ਤੇ ਲਾ ਚੁੱਕਿਆ, ਪਰ ਹੁਣ ਮੇਰੇ ਕੋਲ ਪੈਸੇ ਨਹੀਂ ਅਤੇ ਪੈਸਿਆਂ ਤੋਂ ਬਿਨਾਂ ਇਹਦਾ ਕੋਈ ਇਲਾਜ ਨਹੀਂ ਕਰ ਰਿਹਾ। ਚਲੋ ਇਹ ਗੱਲਾਂ ਕਰਦੇ ਕਰਦੇ ਜਿਹੜੀ ਉਹ ਕੁੜੀ ਆ ਡਾਕਟਰ, ਉਹ ਉਸ ਬੰਦੇ ਦੇ ਹੱਥ 'ਤੇ ਬਣਿਆ ਟੈਟੂ ਵੇਖਦੀ ਆ ਅਤੇ ਫਿਰ ਉਹ ਆਪਣੇ ਹੱਥ ਵੱਲ ਵੇਖਦੀ ਆ ਅਤੇ ਉਹਦੇ ਗੱਲ ਯਾਦ ਆ ਜਾਂਦੀ ਆ ਵੀ ਬਚਪਨ ਦੇ ਵਿੱਚ ਮੇਰੇ ਪਿਓ ਨੇ ਸਾਡੇ ਦੋਨਾਂ ਦੇ ਹੱਥ 'ਤੇ ਟੈਟੂ ਬਣਾਇਆ ਸੀ। ਅਤੇ ਉਹਨੂੰ ਕਹਿੰਦੀ ਆ, ਵੀਰੇ ਤੁਸੀਂ ਆਪਣਾ ਹੱਥ ਐਂ ਕਰਿਓ। ਚਲੋ ਆਪਣਾ ਹੱਥ ਕਰਦਾ ਅਤੇ ਕਹਿੰਦਾ ਵੀ ਤੁਸੀਂ ਕੀ ਦੇਖਣਾ ਚਾਹੁੰਦੇ ਹੋ? ਉਹ ਕਹਿੰਦੀ ਵੀ ਤੁਹਾਡੇ ਹੱਥ 'ਤੇ ਟੈਟੂ ਬਣਿਆ, ਵੀ ਇਹ ਕਿਉਂ ਬਣਾਇਆ? ਉਹ ਕਹਿੰਦਾ ਵੀ ਇਹ ਟੈਟੂ ਮੇਰੇ ਪਾਪਾ ਨੇ ਬਣਾਇਆ ਸੀ, ਸਾਡੇ ਭੈਣ ਭਰਾਵਾਂ ਦੇ ਹੱਥ 'ਤੇ ਬਣਾਇਆ ਸੀ, ਮੇਰੀ ਭੈਣ ਜਿਹਨੂੰ ਕਿ ਮੈਂ ਬੜਾ ਲੱਭਿਆ, ਜਿਹੜੀ ਕਿ ਹੜ੍ਹਾਂ ਦੇ ਵਿੱਚ ਰੁੜ ਗਈ ਸੀ, ਅਤੇ ਵੀ ਮੈਂ ਆਪਣੀ ਭੈਣ ਨੂੰ ਯਾਦ ਕਰਦਾ ਹੁੰਦਾ ਅਤੇ ਵੀ ਇਸੇ ਕਰਕੇ ਮੇਰੇ ਪਿਓ ਨੇ ਬਣਾਇਆ ਸੀ ਵੀ ਜੇ ਤੁਸੀਂ ਵੱਡੇ ਹੋ ਕੇ, ਹੈ ਨਾ, ਤੁਹਾਡੇ 'ਚ ਕੋਈ ਮਨ ਮੁਟਾਵ ਹੋ ਜੇ ਤਾਂ ਤੁਸੀਂ ਇਸ ਟੈਟੂ ਨੂੰ ਦੇਖ ਕੇ ਇੱਕ ਦੂਜੇ ਨਾਲ ਵਰਤਣ ਲੱਗ ਜਾਓਗੇ, ਵੀ ਇੱਕ ਯਾਦ ਹੀ, ਹੈ ਨਾ, ਮੇਰੇ ਪਿਓ ਨੇ ਬਣਾਈ ਸੀ। ਅਤੇ ਚਲੋ ਉਹ ਨਾ ਆਪਣਾ ਹੱਥ ਅੱਗੇ ਕਰ ਦਿੰਦੀ ਆ ਉਹਦੇ ਅਤੇ ਉਹਨੂੰ ਕਹਿੰਦੀ ਪਛਾਣਿਆ? ਉਹਨੂੰ ਵੇਖ ਕੇ ਉਹਦਾ ਭਰਾ ਹੈ ਨਾ ਜਿਹੜਾ ਉਹ ਚੌਂਕ ਜਾਂਦਾ ਅਤੇ ਉਹ ਕਹਿੰਦਾ ਰੀਨੂ ਤੂੰ? ਉਹ ਕਹਿੰਦੀ ਮੈਂ ਰੀਨੂ ਨਹੀਂ, ਮੇਰਾ ਨਾਮ ਰਾਣੀ ਆ। ਉਹ ਕਹਿੰਦਾ ਵੀ ਤੇਰਾ ਨਾਮ ਹੁਣ ਰਾਣੀ ਹੋਊਗਾ, ਪਰ ਤੇਰਾ ਨਾਮ ਰੀਨੂ ਹੀ ਸੀ। ਤੈਨੂੰ ਪਤਾ ਮੰਮੀ ਡੈਡੀ ਨੇ ਆਪਣਾ ਨਾਮ ਰਵੀ ਅਤੇ ਰੀਨੂ ਰਾਰੇ 'ਤੇ ਰੱਖਿਆ ਸੀ।
ਉਹ ਕਹਿੰਦਾ ਵੀ ਤੂੰ ਭੈਣੇ, ਤੂੰ ਬਚ ਗਈ ਸੀ, ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਚਲੋ ਉਹਨਾਂ ਨੂੰ ਘੁੱਟ ਕੇ ਆਪਣੇ ਨਾਲ ਲਾ ਲੈਂਦੀ ਆ। ਉਹ ਥੋੜ੍ਹਾ ਝਿਜਕਦਾ ਹੁੰਦਾ ਕਿਉਂਕਿ ਮੈਲੇ ਕੁਚੈਲੇ ਕੱਪੜੇ ਹੁੰਦੇ ਆ। ਉਹ ਕਹਿੰਦੀ ਤੂੰ ਮੇਰਾ ਭਰਾ ਏ, ਤੈਨੂੰ ਤਾਂ ਮੈਂ ਕਿੰਨੇ ਵਾਰ ਯਾਦ ਕਰਦੀ ਹਾਂ, ਆਪਣੇ ਮਾਂ ਪਿਓ ਨੂੰ ਮੈਂ ਕਿੰਨੇ ਵਾਰ ਯਾਦ ਕੀਤਾ, ਭਾਵੇਂ ਕਿ ਮੇਰੇ ਸਾਰਾ ਕੁਝ ਨਹੀਂ ਯਾਦ ਸੀ ਪਰ ਮੈਂ ਯਾਦ ਤਾਂ ਕਰਦੀ ਸੀ ਨਾ। ਚਲੋ ਉਹ ਦੋਨੋਂ ਭੈਣ ਭਰਾ ਇੱਕ ਦੂਜੇ ਨਾਲ ਮਿਲਦੇ ਆ ਅਤੇ ਉਸ ਤੋਂ ਬਾਅਦ ਉਹ ਕਹਿੰਦੀ ਆ ਕਿ ਇਹ ਗੱਲਾਂ ਬਾਅਦ 'ਚ ਕਰਾਂਗੇ ਆਪਾਂ, ਵੀ ਪਹਿਲਾਂ ਆਪਾਂ ਭਾਬੀ ਦੀ ਜਾਨ ਬਚਾਈਏ। ਉਹ ਆਪਣੀ ਭਾਬੀ ਨੂੰ ਹੈ ਨਾ ਉੱਥੇ ਨਰਸਾਂ ਨੂੰ ਬੁਲਾ ਕੇ ਸਟਰੈਕਚਰ 'ਤੇ ਪਾਉਂਦੀ ਆ, ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੰਦੀ ਆ ਅਤੇ ਚਲੋ ਉਹਦਾ ਇਲਾਜ ਆ ਜਿਹੜਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਉਹ ਆਪਦੇ ਭਰਾ ਨੂੰ ਹੈ ਨਾ ਬਿਠਾਉਂਦੀ ਆ ਅਤੇ ਉਹਨੂੰ ਸਾਰਾ ਕੁਛ ਪੁੱਛਦੀ ਆ ਅਤੇ ਉਹਦਾ ਭਰਾ ਉਹਨੂੰ ਦੱਸਦਾ ਵੀ ਇਸ ਤਰ੍ਹਾਂ ਹੜ੍ਹਾਂ 'ਚ ਤੂੰ ਰੁੜ ਗਈ ਸੀ, ਅਸੀਂ ਆਏ, ਅਸੀਂ ਤੈਨੂੰ ਲੱਭਿਆ, ਵੀ ਤੇਰੇ ਵਿਯੋਗ ਦੇ ਵਿੱਚ ਪਾਪਾ ਜਿਹੜੇ ਉਹ 2 ਮਹੀਨਿਆਂ ਬਾਅਦ ਹੀ ਰੱਬ ਨੂੰ ਪਿਆਰੇ ਹੋ ਗਏ ਅਤੇ 2 ਸਾਲਾਂ ਦੇ ਵਿੱਚ ਮੰਮੀ ਆ ਜਿਹੜੀ ਉਹਨੂੰ ਵੀ ਗੰਭੀਰ ਬਿਮਾਰੀ ਹੋ ਗਈ, ਉਹ ਵੀ ਚਲੀ ਗਈ। ਤੂੰ ਤਾਂ ਸਾਨੂੰ ਮਿਲੀ ਨਹੀਂ ਸੀ, ਮੈਂ ਤਾਂ ਇਕੱਲਾ ਰਹਿ ਗਿਆ, ਤੁਸੀਂ ਸਾਰੇ ਮੈਨੂੰ ਇਕੱਲੇ ਨੂੰ ਛੱਡ ਕੇ ਚਲੇ ਗਏ। ਫਿਰ ਉਸ ਤੋਂ ਬਾਅਦ ਮੈਂ ਇਸ ਤਰ੍ਹਾਂ ਦਿਹਾੜੀਆਂ ਕੀਤੀਆਂ, ਇਸ ਤਰ੍ਹਾਂ ਮਜ਼ਦੂਰੀ ਕਰਕੇ ਫੈਕਟਰੀ 'ਚ ਲੱਗਿਆ, ਉੱਥੇ ਮੈਂ ਪੂਜਾ ਨੂੰ ਮਿਲਿਆ, ਸਾਡਾ ਵਿਆਹ ਹੋਇਆ, 2 ਬੱਚੇ ਆ, ਵਧੀਆ ਜ਼ਿੰਦਗੀ ਲੰਘ ਰਹੀ ਸੀ। ਵੀ ਹੁਣ ਇਹਨੂੰ ਪਤਾ ਨਹੀਂ ਕੀ ਹੋ ਗਿਆ ਹੈ ਨਾ, ਵੀ ਇੰਨਾ ਮੇਰੇ ਕੋਲ ਪੈਸਾ ਹੈ ਨਹੀਂ। ਉਹ ਕਹਿੰਦੀ ਕੋਈ ਗੱਲ ਨਹੀਂ, ਭਾਬੀ ਦੀ ਫਿਕਰ ਨਾ ਕਰ, ਭਾਬੀ ਨੂੰ ਕੁਛ ਨਹੀਂ ਹੁੰਦਾ ਅਤੇ ਇਲਾਜ 'ਤੇ ਜਿੰਨਾ ਵੀ ਪੈਸਾ ਲੱਗੂ ਮੈਂ ਲਾਊਂਗੀ, ਆਪਾਂ ਭਾਬੀ ਨੂੰ ਠੀਕ ਕਰਕੇ ਰਹਾਂਗੇ। ਆਪਣੀ ਭੈਣ ਦੇ ਮੂੰਹੋਂ ਇਹ ਗੱਲ ਸੁਣ ਕੇ ਰਵੀ ਆਪਣੀ ਭੈਣ ਨੂੰ ਗਲ ਨਾਲ ਲਾਉਂਦਾ। ਕਿੰਨਾ ਚਿਰ ਉਹ ਇੱਕ ਦੂਜੇ ਦੇ ਗਲ ਨਾਲ ਲੱਗੇ ਰਹਿੰਦੇ ਆ ਅਤੇ ਉਸ ਤੋਂ ਬਾਅਦ ਫਿਰ ਉਹ ਦੱਸਦੀ ਆ ਵੀ ਹੈ ਨਾ ਵੀ ਮੈਨੂੰ ਬਾਹਲਾ ਕੁਛ ਤਾਂ ਯਾਦ ਨਹੀਂ, ਪਰ ਮੈਨੂੰ ਹੈ ਨਾ ਇੱਕ ਪੁਲਿਸ ਥਾਣੇ ਦੇ ਵਿੱਚ ਲੈ ਗਏ ਸੀਗੇ, ਉਸ ਤੋਂ ਬਾਅਦ ਮੈਨੂੰ ਇੱਕ ਆਸ਼ਰਮ ਦੇ ਵਿੱਚ ਛੱਡਤਾ ਸੀ ਅਤੇ ਉੱਥੋਂ ਵੀ ਜਿਹੜੇ ਮੇਰੇ ਹੋਣ ਵਾਲੇ ਮੰਮੀ ਪਾਪਾ ਨੇ ਉਹ ਮੈਨੂੰ ਲਿਆਏ, ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਮੈਨੂੰ ਬਹੁਤ ਹੈ ਨਾ ਪਿਆਰ ਦਿੱਤਾ ਅਤੇ ਹੁਣ ਮੈਂ ਡਾਕਟਰ ਬਣ ਗਈ ਹਾਂ। ਅਤੇ ਚਲੋ ਦੋਨੋਂ ਭੈਣ ਭਰਾ ਇੱਕ ਦੂਜੇ ਦੇ ਗਲ ਲੱਗ ਕੇ ਫਿਰ ਦੁਬਾਰਾ ਰੋਂਦੇ ਆ ਕਿੰਨਾ ਚਿਰ। ਅਤੇ ਉਸ ਤੋਂ ਬਾਅਦ ਚਲੋ ਰੀਨੂ ਆ ਜਿਹੜੀ ਉਹ ਆਪਣੇ ਮਾਂ ਪਿਓ ਨੂੰ ਆਪਣੇ ਭਰਾ ਦੇ ਮਿਲਣ ਬਾਰੇ ਦੱਸਦੀ ਆ ਅਤੇ ਉਹ ਆਪਣੇ ਭਰਾ ਨਾਲ ਮਿਲਾਉਂਦੀ ਵੀ ਆ। ਉਹਦੇ ਮਾਂ ਪਿਓ ਕਹਿੰਦੇ ਵੀ ਸਾਨੂੰ ਦੇਖ ਪੁੱਤ ਕੋਈ ਇਤਰਾਜ਼ ਨਹੀਂ ਵੀ ਤੈਨੂੰ ਤੇਰਾ ਭਰਾ ਮਿਲਿਆ ਹੈ ਨਾ, ਵੀ ਅਸੀਂ ਕਿਹੜਾ ਨਾਲੇ ਤੈਨੂੰ ਪਾਲ ਕੇ ਪੜ੍ਹਾ ਕੇ ਕੋਈ ਅਹਿਸਾਨ ਕੀਤਾ ਸੀ ਤਾਂ ਤੈਨੂੰ ਗੋਦ ਲਿਆ, ਧੀ ਤਾਂ ਤੂੰ ਸਾਡੀ ਹੀ ਵੱਜੇਂਗੀ। ਅਤੇ ਚਲੋ ਉਹ ਵੀ ਉਹਦੇ ਮੰਮੀ ਪਾਪਾ ਵੀ ਰਵੀ ਨੂੰ ਮਿਲਦੇ ਆ। ਉਸ ਤੋਂ ਬਾਅਦ ਰਵੀ ਦੀ ਜਿਹੜੀ ਘਰਵਾਲੀ ਹੁੰਦੀ ਆ ਉਹ ਵੀ ਠੀਕ ਹੋ ਜਾਂਦੀ ਆ। 10 ਦਿਨਾਂ ਬਾਅਦ ਉਹਨੂੰ ਹਸਪਤਾਲ ਦੇ ਵਿੱਚੋਂ ਡਿਸਚਾਰਜ ਕਰ ਦਿੱਤਾ ਜਾਂਦਾ ਅਤੇ ਰੀਨੂ ਆ ਜਿਹੜੀ ਸਾਰਾ ਬਿੱਲ ਦੇ ਦਿੰਦੀ ਆ ਅਤੇ ਉਹ ਬੜੀ ਖੁਸ਼ ਹੁੰਦੀ ਆ। ਜਦੋਂ ਉਹਦੀ ਭਾਬੀ ਨੂੰ ਹੋਸ਼ ਆਉਂਦਾ ਉਹਨੂੰ ਮਿਲਦੀ ਆ ਅਤੇ ਉਹਨੂੰ ਦੱਸਦੀ ਆ ਹੈ ਨਾ। ਉਹਦੀ ਭਾਬੀ ਕਹਿੰਦੀ ਵੀ ਤੇਰਾ ਵੀਰਾ ਤੈਨੂੰ ਕਦੋਂ ਕਦੋਂ ਨਹੀਂ ਯਾਦ ਕਰਦਾ ਸੀ, ਵੀ ਸਾਰਾ ਦਿਨ ਹੀ ਤੈਨੂੰ ਤਕਰੀਬਨ ਇਹ ਯਾਦ ਕਰਦਾ ਰਹਿੰਦਾ ਸੀ, ਵੀ ਦੇਖੋ ਦਿਲਾਂ ਨੂੰ ਦਿਲਾਂ ਦੇ ਰਾਹ, ਵੀ ਪਰਮਾਤਮਾ ਨੇ ਇਹੋ ਜਿਹੀ ਖੇਡ ਰਚੀ ਵੀ ਤੂੰ ਇਹਨੂੰ ਮਿਲ ਗਈ। ਪਰ ਰੀਨੂ ਆ ਜਿਹੜੀ ਉਹਨੂੰ ਇਸ ਗੱਲ ਦਾ ਦੁੱਖ ਹੁੰਦਾ ਵੀ ਮੈਂ ਆਪਣੇ ਮਾਂ ਪਿਓ ਨੂੰ ਜਿਉਂਦੇ ਜੀ ਨਹੀਂ ਵੀ ਮਿਲ ਸਕੀ ਹੈ ਨਾ, ਹੁਣ ਮੈਂ ਵੱਡੀ ਹੋਈ ਸੀ ਅਤੇ ਦਿਨ ਵਧੀਆ ਬਦਲੇ ਸੀ ਵੀ, ਪਰ ਹੁਣ ਮੇਰੇ ਮਾਂ ਪਿਓ ਇਸ ਦੁਨੀਆ ਤੋਂ ਚਲੇ ਗਏ। ਚਲੋ ਮਾਹੌਲ ਥੋੜ੍ਹਾ ਗਮਗੀਨ ਵੀ ਹੁੰਦਾ ਪਰ ਖੁਸ਼ ਵੀ ਹੁੰਦੇ ਆ। ਅਤੇ ਹੁਣ ਰੀਨੂ ਦੇ ਮੰਮੀ ਪਾਪਾ ਜਿਹੜੇ ਉਹ ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੂੰ ਆਪਣੇ ਭਰਾ ਨਾਲ ਕਦੋਂ ਮਰਜ਼ੀ ਮਿਲ ਵਰਤ ਸਕਦੀ ਆ। ਫਿਰ ਨਾ ਰੀਨੂ ਆ ਜਿਹੜੀ ਉਹ ਕੁਛ ਪੈਸਿਆਂ ਦੀ ਮਦਦ ਕਰਦੀ ਆ।
ਆਪਣੇ ਭਰਾ ਨੂੰ, ਉਹਨੂੰ ਇੱਕ ਬੰਗਲਾ ਜਿਹਾ, ਛੋਟਾ ਜਿਹਾ ਬੰਗਲਾ ਲੈ ਦਿੰਦੀ ਆ, ਫਲੈਟ ਲੈ ਦਿੰਦੀ ਆ, ਮਤਲਬ ਛੋਟਾ ਜਿਹਾ ਘਰ ਲੈ ਦਿੰਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਹੁਣ ਤੁਸੀਂ ਕਿਰਾਏ ਦੇ ਮਕਾਨ 'ਚ ਨਹੀਂ ਰਹੋਗੇ। ਅਤੇ ਉਸੇ ਹੋਸਪਿਟਲ ਦੇ ਵਿੱਚ ਉਹ ਉਹਨੂੰ ਨੌਕਰੀ ਦਵਾ ਦਿੰਦੀ ਆ, ਕਿਉਂਕਿ ਜਿਹੜੀ ਫੈਕਟਰੀ ਦੇ ਵਿੱਚ ਉਹ ਕੰਮ ਕਰਦਾ ਸੀ ਉੱਥੇ ਉਹਦੀ ਤਨਖਾਹ ਘੱਟ ਹੁੰਦੀ ਆ। ਹਸਪਤਾਲ ਦੀ ਉਹ ਸਾਫ਼ ਸਫਾਈ 'ਤੇ ਲਵਾ ਦਿੰਦੀ ਆ। ਭਾਵੇਂ ਕਿ ਚਲੋ ਕੰਮ ਸਫਾਈ ਦਾ ਸੀ, ਪਰ ਉੱਥੇ ਤਨਖਾਹ ਵਧੀਆ ਮਿਲਦੀ ਸੀ। ਅਤੇ ਜਦੋਂ ਉਹਦੀ ਭਾਬੀ ਠੀਕ ਹੁੰਦੀ ਆ, ਵਧੀਆ 9 ਬਰ 9 ਹੋ ਜਾਂਦੀ ਆ, ਉਹ ਆਪਣੀ ਭਾਬੀ ਨੂੰ ਵੀ ਇੱਕ ਪ੍ਰਾਈਵੇਟ ਨੌਕਰੀ ਦਵਾ ਦਿੰਦੀ ਆ, ਕਿਉਂਕਿ ਉਹਦੀ ਭਾਬੀ ਹੁੰਦੀ ਆ ਜਿਹੜੀ ਉਹ 10 ਪੜ੍ਹੀ ਹੁੰਦੀ ਆ। ਚਲੋ ਉਸ ਤੋਂ ਬਾਅਦ ਉਹ ਆਪਣੇ ਭਰਾ ਭਰਜਾਈ ਦੀ ਬੜੀ ਮਦਦ ਕਰਦੀ ਆ ਨੌਕਰੀ ਦਵਾ ਕੇ, ਅਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਨਵੇਂ ਸਿਰੇ ਤੋਂ ਸ਼ੁਰੂ ਹੋ ਜਾਂਦੀ ਆ। ਫਿਰ ਉਹ ਆਪਣੇ ਭਤੀਜਾ ਭਤੀਜੀ ਨੂੰ ਮਿਲਦੀ ਆ, ਉਹਨਾਂ ਨੂੰ ਵੀ ਬੜਾ ਪਿਆਰ ਦਿੰਦੀ ਆ। ਅਤੇ ਰਵੀ ਆ ਜਿਹੜਾ ਉਹ ਆਪਣੀ ਭੈਣ ਨੂੰ ਕਹਿੰਦਾ ਵੀ ਦੇਖ, ਤੂੰ ਬਚਪਨ ਦੇ ਵਿੱਚ ਵਿਛੜੀ, ਪਰ ਮੈਂ ਤੈਨੂੰ ਕਦੇ ਨਹੀਂ ਭੁੱਲਿਆ ਸੀ, ਵੀ ਪਰਮਾਤਮਾ ਹੈ ਨਾ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ, ਪਰ ਮੈਨੂੰ ਇਸ ਗੱਲ ਦਾ ਦੁੱਖ ਆ ਵੀ ਮੰਮੀ ਡੈਡੀ ਤੇਰੇ ਵਿਛੜਨ ਦੇ ਵਿਛੋੜੇ ਦੇ ਵਿੱਚ ਚਲੇ ਗਏ, ਵੀ ਇਸ ਗਮ ਦੇ ਵਿੱਚ ਚਲੇ ਗਏ। ਰੀਨੂ ਵੀ ਆਪਣੇ ਮੰਮੀ ਪਾਪਾ ਨੂੰ ਯਾਦ ਕਰਕੇ ਬੜਾ ਰੋਂਦੀ ਆ, ਪਰ ਹੁਣ ਜਦੋਂ ਵੀ ਭੈਣ ਭਰਾਵਾਂ ਦਾ ਦਿਲ ਕਰਦਾ ਉਹ ਇੱਕ ਦੂਜੇ ਨੂੰ ਮਿਲਦੇ ਆ ਅਤੇ ਉਹ ਕਸਮ ਖਾਂਦੇ ਆ ਵੀ ਜਿਉਂਦੇ ਜੀ ਅਸੀਂ ਇੱਕ ਦੂਜੇ ਤੋਂ ਵੱਖ ਨਹੀਂ ਹੋਵਾਂਗੇ। ਚਲੋ ਉਹ ਕੁਦਰਤ ਦੀ ਇੱਕ ਗੱਲ ਸੀ ਹੈ ਨਾ, ਅਸੀਂ ਵੱਖ ਹੋ ਗਏ, ਪਰ ਅਸੀਂ ਆਪਸੀ ਮਨ ਮੁਟਾਵ ਜਾਂ ਗੁੱਸੇ ਗਿਲੇ ਕਰਕੇ ਕਦੇ ਵੀ ਇੱਕ ਦੂਜੇ ਤੋਂ ਵੱਖ ਨਹੀਂ ਹੋਵਾਂਗੇ। ਹਾਂਜੀ ਦੋਸਤੋ, ਦੇਖੋ ਇੱਕੋ ਘਰ ਦੇ ਵਿੱਚ ਜੰਮੇ ਭੈਣ ਭਰਾਵਾਂ ਦੀ ਕਿਸਮਤ ਅੱਡ ਅੱਡ ਲਿਖੀ, ਵੀ ਜੇ ਰੀਨੂ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜੀ ਤਾਂ ਉਹਦੀ ਕਿਸਮਤ ਬਦਲੀ, ਨਹੀਂ ਤਾਂ ਉਹਨੇ ਵੀ ਪਤਾ ਨਹੀਂ ਰਵੀ ਵਾਂਗੂ ਅੱਧ ਵਿਚਾਲੋਂ ਪੜ੍ਹਾਈ ਛੱਡ ਦੇਣੀ ਸੀ ਅਤੇ ਪਤਾ ਨਹੀਂ ਉਹਨੇ ਕਿੱਥੇ ਰੁਲਣਾ ਸੀ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।